ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਬੱਗਾ ਸੇਲਕੀਆਣਾ ਦੀ ਇਹ ਖਾਸ ਰਿਪੋਰਟ। ਪੱਤਰਕਾਰ ਅਤੇ ਨਾਮਵਰ ਸਾਹਿਤਕਾਰ ਅਮਰੀਕ ਸਿੰਘ ਢੀਂਡਸਾ ਦੀ ਬਾਲ ਕਵਿਤਾਵਾਂ ਦਾ ਸੰਗ੍ਰਹਿ ਦੋ ਦੂਣੀ ਚਾਰ ਰਿਲੀਜ਼ ਕਰਨ ਅਤੇ ਚਰਚਾ ਸਮਾਰੋਹ ਲਿਖਾਰੀ ਸਭਾ ਜਗਤਪੁਰ ਰਜਿਸਟਰਡ ਵੱਲੋਂ ਰਾਜਾ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਝਿੰਗੜਾ ਵਿਖੇ ਕਵਰ ਕਰਵਾਇਆ ਗਿਆ। ਸਮਾਰੋਹ ਵਿੱਚ ਸ਼੍ਰੋਮਣੀ ਪੱਤਰਕਾਰ, ਉੱਘੇ ਕਾਲਮ ਨਵੀਸ ਅਤੇ ਭਾਰਤੀ ਘੱਟ ਗਿਣਤੀ ਕਮਿਸ਼ਨਰ ਬੋਰਡ ਦੇ ਸਲਾਹਕਾਰ ਮੈਂਬਰ ਸਰਦਾਰ ਕਮਲਜੀਤ ਸਿੰਘ ਬਨਵੈਤ ਬਤੌਰ ਮੁੱਖ ਮਹਿਮਾਨ ਤੌਰ ਤੇ ਹਾਜ਼ਰ ਹੋਏ। ਸਮਾਗਮ ਦੀ ਪ੍ਰਧਾਨਗੀ ਪ੍ਰਸਿੱਧ ਗੀਤਕਾਰ ਅਤੇ ਨਾਮਵਰ ਸ਼ਖਸੀਅਤ ਜਨਾਬ ਸ਼ਮਸ਼ੇਰ ਸਿੰਘ ਸੰਧੂ ਵੱਲੋਂ ਕੀਤੀ ਗਈ। ਸਮਾਗਮ ਦੀ ਸ਼ੁਰੂਆਤ 'ਚ ਅਵਤਾਰ ਸਿੰਘ ਸ਼ੇਰਗਿੱਲ ਵੱਲੋਂ ਸ਼ਮ੍ਹਾ ਰੋਸ਼ਨ ਕਰਨ ਉਪਰੰਤ ਪ੍ਰਿੰਸੀਪਲ ਤਰਜੀਵਨ ਸਿੰਘ ਗਰਚਾ ਨੇ ਆਏ ਪਤਵੰਤੇ ਸੱਜਣਾਂ ਨੂੰ ਜੀ ਆਇਆਂ ਆਖਦਿਆਂ ਬਾਲ ਸਾਹਿਤ ਦੇ ਮਹੱਤਵ ਅਤੇ ਇਸ ਨੂੰ ਰਚਿਆ ਜਾਣਾ ਜ਼ਰੂਰੀ ਦੱਸਿਆ। ਬੱਚਿਆਂ ਨੂੰ ਇਸ ਪੁਸਤਕ ਤੋਂ ਭਰਪੂਰ ਲਾਹਾ ਲੈਣ ਦੀ ਪ੍ਰੇਰ- ਪ੍ਰੇਰਨਾ ਵੀ ਕੀਤੀ। ਪੁਸਤਕ ਬਾਰੇ ਚਰਚਾ ਵਿੱਚ ਡਾਕਟਰ ਨਵਜੋਤ ਸਿੰਘ ਬਰਾੜ ਵੱਲੋਂ ਇਸ ਪੁਸਤਕ ਨੂੰ ਬਚਪਨ ਸਵਾਰਨ ਵਾਲੀ ਕਾਵਿ ਸੰਗ੍ਰਹਿ ਦੱਸਦਿਆਂ ਕਿਹਾ ਕਿ ਇਹ ਪੁਸਤਕ ਜ਼ਿੰਦਗੀ ਦੇ ਸਬਕ ਸਿਖਾਉਣ ਵਾਲੀ ਪੁਸਤਕ ਹੈ ਅਤੇ ਇਸ ਨੂੰ ਬਹੁਤ ਹੀ ਮਿਹਨਤੀ ਯਤਨ ਦੱਸਿਆ ਗਿਆ ਹੈ। ਵੱਖ-ਵੱਖ ਵਿਸ਼ਿਆਂ ਤੇ ਆਧਾਰਿਤ ਕਵਿਤਾਵਾਂ ਅਤੇ ਡਾਕਟਰ ਬਰਾੜ ਨੇ ਕਿਹਾ ਕਿ ਬੱਚਿਆਂ ਨੂੰ ਮਨੋਰੰਜਨ ਦੇ ਨਾਲ-ਨਾਲ ਕੁਝ ਨਵਾਂ ਵੀ ਸਿਖਾਉਣਾ ਹੁੰਦਾ ਹੈ ਅਤੇ ਇਹ ਪੁਸਤਕ ਬੱਚਿਆਂ ਦੇ ਚਰਿੱਤਰ ਨਿਰਮਾਣ ਵਿੱਚ ਬਹੁਤ ਵੱਡਾ ਯੋਗਦਾਨ ਪਾਉਣ ਦੇ ਸਮਰੱਥ ਹੈ। ਪੁਸਤਕ ਵਿੱਚ ਸਿਰਫ ਕਵਿਤਾਵਾਂ ਦਾ ਸੰਗ੍ਰਹਿ ਹੀ ਨਹੀਂ, ਸਗੋਂ ਬੱਚਿਆਂ, ਮਾਪਿਆਂ ਅਤੇ ਅਧਿਆਪਕਾਂ ਲਈ ਸਿੱਖਣ ਤੇ ਸਿਖਾਉਣ ਦਾ ਆਦਰਸ਼ ਵੀ ਸਾਧਨ ਹਨ। ਡਾਕਟਰ ਬਰਾੜ ਨੇ ਕਿਹਾ ਕਿ ਅੱਜ ਦੇ ਯੁੱਗ ਵਿੱਚ ਤਕਨਾਲੋਜੀ ਤੇ ਡਿਜੀਟਲ ਡਿਜੀਟਲ ਮੀਡੀਆ ਨੇ ਬੱਚਿਆਂ ਦੇ ਧਿਆਨ ਤੇ ਕਬਜ਼ਾ ਕੀਤਾ ਹੋਇਆ ਹੈ, ਤਾਂ ਕਵਿਤਾਵਾਂ ਜਾਂ ਕਵ ਕਿਤਾਬਾਂ ਪੜ੍ਹਨ ਦਾ ਰੁਝਾਨ ਘੱਟ ਗਿਆ ਹੈ। ਇਸ ਸੰਦਰਭ ਵਿੱਚ ਬਾਲ ਕਵਿਤਾ ਦਾ ਦੀ ਅਹਿਮੀਅਤ ਹੋਰ ਵੱਧ ਜਾਂਦੀ ਹੈ, ਜਿਸ ਦੀ ਪੂਰਤੀ ਵੱਲ ਅਮਰੀਕ ਸਿੰਘ ਢੀਂਡਸਾ ਦਾ ਇਹ ਬਹੁਤ ਹੀ ਸਾਰਥਕ ਯਤਨ ਹੈ। ਪੁਸਤਕ ਬਾਰੇ ਦੂਸਰਾ ਪਰਚਾ ਪੜ੍ਹਦਿਆਂ ਪ੍ਰਸਿੱਧ ਕਵਿੱਤਰੀ ਅਤੇ ਬਾਲ ਲੇਖਕ ਗੁਰਦੀਪ ਕੋਮਲ ਨੇ ਦੱਸਿਆ ਕਿ ਢੀਂਡਸਾ ਜੀ ਨੇ ਆਪਣੇ ਪੋਤਰੇ ਮਨਤੇਜ ਢੀਂਡਸਾ ਨੂੰ ਸਮਰਪਿਤ ਕੀਤਾ। ਦੋ ਦੂਣੀ ਚਾਰ ਬਾਲ ਕਵਿਤਾਵਾਂ ਦਾ ਸੰਗ੍ਰਹਿ ਇੱਕ ਆਦਰਸ਼ ਅਤੇ ਮੂਲਵਾਨ ਰਚਨਾਵਾਂ ਦਾ ਸੰਗ੍ਰਹਿ ਹੈ, ਜਿਸ ਤੋਂ ਪ੍ਰੇਰ ਪ੍ਰੇਰਨਾ ਲੈ ਕੇ ਸਾਡੇ ਵਿਦਿਆਰਥੀ ਚੰਗੇ ਇਨਸਾਨ ਬਣਨ ਲਈ ਇਹਨਾਂ ਕਵਿਤਾਵਾਂ ਨੂੰ ਪੜ੍ਹ ਕੇ ਆਪਣੇ ਜੀਵਨ ਵਿੱਚ ਲਾਗੂ ਕਰਨ ਅਤੇ ਨਾਲ ਹੀ ਇਹ ਆਮ ਜਾਣਕਾਰੀ ਲਈ ਬਹੁਤ ਵੱਡਾ ਖਜ਼ਾਨਾ ਹੈ, ਜਿਸ ਵਿੱਚ ਕੁਦਰਤ ਦੇ ਵੱਖ-ਵੱਖ ਪਹਿਲੂਆਂ, ਅਨੁਸ਼ਾਸਨ, ਵਿਸ਼ਵਾਸ, ਵਿਗਿਆਨੀਆਂ ਬਾਰੇ ਕਵਿਤਾ ਅਤੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਅਤੇ ਵੀਰਤਾ ਦਾ ਸੰਦੇਸ਼ ਦੇ ਕੇ ਬੱਚਿਆਂ ਨੂੰ ਹਿੰਮਤ, ਦਲੇਰੀ ਅਤੇ ਸੱਚਾਈ ਤੇ ਪਹਿਰਾ ਦੇਣ ਦੀ ਪ੍ਰੇਰਨਾ ਦਿੰਦੀ ਹੈ। ਉਹਨਾਂ ਕਿਹਾ ਕਿ ਇਹ ਮੂਲਵਾਨ ਪੁਸਤਕ ਹਰ ਸਕੂਲ ਘਰ ਅਤੇ ਲਾਇਬ੍ਰੇਰੀ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਮੁੱਖ ਮਹਿਮਾਨ ਕਮਲਜੀਤ ਸਿੰਘ ਬੜਵੈਤ ਨੇ ਕਵਿਤਾਵਾਂ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਇਹ ਬਾਲ ਕਵਿਤਾਵਾਂ ਦਾ ਸੰਗ੍ਰਹਿ ਬਾਲ ਸਾਹਿਤ ਵਿੱਚ ਆਪਣੀ ਵੱਖਰੀ ਪਛਾਣ ਕਾਇਮ ਕਰੇਗਾ। ਸਾਡਾ ਯਤਨ ਹੋਵੇਗਾ ਕਿ ਇਸ ਪੁਸਤਕ ਨੂੰ ਪੰਜਾਬ ਦੇ ਹਰ ਸਕੂਲ ਵਿੱਚ ਪਹੁੰਚਾਇਆ ਜਾਵੇ। ਸ਼ਮਸ਼ੇਰ ਸਿੰਘ ਸੰਧੂ ਨੇ ਪੁਸਤਕ ਬਾਰੇ, ਲੇਖਕ ਬਾਰੇ ਵਡਮੁੱਲੇ ਵਿਚਾਰ ਪੇਸ਼ ਕਰਦਿਆਂ ਦੱਸਿਆ ਕਿ ਭਾਵੇਂ ਮੈਂ ਗੀਤਕਾਰ ਹੋਣ ਦੇ ਨਾਤੇ ਬਹੁਤ ਪ੍ਰਸਿੱਧੀ ਖੱਟ ਚੁੱਕਾ ਹਾਂ, ਪਰ ਬਾਲ ਕਵਿਤਾ ਲਿਖਣ ਦਾ ਔਖਾ ਕਾਰਜ ਮੈਂ ਨਹੀਂ ਕਰ ਸਕਿਆ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਪੁਸਤਕ ਵਿੱਚੋਂ ਕਵਿਤਾਵਾਂ ਵੀ ਪੇਸ਼ ਕੀਤੀਆਂ ਗਈਆਂ ਅਤੇ ਅਮਰੀਕ ਸਿੰਘ ਢੀਂਡਸਾ ਨੇ ਨੂੰ ਕਵਿਤਾਵਾਂ ਵ- ਵਿੱਚੋਂ ਪੁੱਛੇ ਸਵਾਲ, ਜਿਨ੍ਹਾਂ ਦਾ ਢੀਂਡਸਾ ਵੱਲੋਂ ਬੜੀ ਸਿੱਧਤ ਨਾਲ ਸੌਖੇ ਸ਼ਬਦਾਂ ਵਿੱਚ ਜਵਾਬ ਦੇ ਕੇ ਵਿਦਿਆਰਥੀਆਂ ਨੂੰ ਸਮਝਾਉਣ ਦਾ ਸਫਲ ਯਤਨ ਕੀਤਾ। ਸਟੇਜ ਸੰਚਾਲਕ ਦੀ ਜ਼ਿੰਮੇਵਾਰੀ ਨੌਜਵਾਨ ਸ਼ਾਇਰ ਤਲਵਿੰਦਰ ਸਿੰਘ ਸ਼ੇਰਗਿੱਲ ਗੁਣਾਚੌਰ ਨੇ ਬਾਖੂਬੀ ਨਿਭਾਈ। ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਲਿਖਾਰੀ ਸਭਾ ਜਗਤਪੁਰ ਦੇ ਸਰਪ੍ਰਸਤ ਮਹਿੰਦਰ ਸਿੰਘ ਦੁਸਾਂਝ, ਪ੍ਰਸਿੱਧ ਸਾਹਿਤਕਾਰ ਅਤੇ ਸੀਨੀਅਰ ਪੱਤਰਕਾਰ ਦੀਦਾਰ ਸਿੰਘ ਛੇਤਰਾ, ਬਲਦੇਵ ਸਿੰਘ ਢੀਂਡਸਾ, ਹਰਿੰਦਰ ਸਿੰਘ ਬੀਸਲਾ, ਹਰਜੋਗ ਹਰਜੋਗ ਸਿੰਘ, ਹਰਜਿੰਦਰ ਸਿੰਘ ਪੁਰੇਵਾਲ, ਗੁਰਮੀਤ ਸਿੰਘ ਰਤੂ, ਰਣਜੀਤ ਸਿੰਘ ਪੁਰ ਫਿਰੋਜ਼ਪੁਰ, ਜਸਵਿੰਦਰ ਸਿੰਘ ਗੁਰ, ਕਮਲਜੀਤ ਸਿੰਘ, ਸਰਬਜੀਤ ਸਿੰਘ, ਬਰਿੰਦਰਜੀਤ ਕੌਰ ਢੀਂਡਸਾ, ਰਮਨਪ੍ਰੀਤ ਸਿੰਘ ਢੀਂਡਸਾ, ਅੰਮ੍ਰਿਤਪਾਲ ਕੌਰ ਢੀਂਡਸਾ, ਇਕਬਾਲ ਸਿੰਘ ਜਗਤਪੁਰ, ਮੋਹਨ ਬੀਕਾ, ਕਸ਼ਮੀਰ ਸਿੰਘ ਲਾਲੋ ਲਾਲੋ ਮਜਾਰਾ, ਦੀਪ ਕਲੇਰ, ਨਿਤਿਨ ਮੁਕੰਦਪੁਰ, ਹਰਪਿੰਦਰ ਸਿੰਘ, ਕਰਨੈਲ ਸਿੰਘ, ਕਸ਼ਮੀਰ ਸਿੰਘ ਤੋਂ ਇਲਾਵਾ ਸਕੂਲੀ ਵਿਦਿਆਰਥੀ ਵੀ ਹਾਜ਼ਰ ਹੋਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਬੱਗਾ ਸੇਲਕੀਆਣਾ ਦੀ ਵਿਸ਼ੇਸ਼ ਰਿਪੋਰਟ।
ਗਿੱਲ, ਅਵਤਾਰ ਸਿੰਘ ਯੂਕੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਉਣ ਤੇ ਅੱਜ ਦੀ ਸਮਾਂ ਰੌਸ਼ਨ ਦੀ ਜਿਹੜੀ ਰਸਮ ਆ ਕਰਨ। ਉਹਨਾਂ ਦੇ ਨਾਲ ਨਾਲ ਅ, ਲਿਖਾਰੀ ਸਭਾ ਜਗਤਪੁਰ ਦੇ ਸਰਪ੍ਰਸਤ
ਯੋਗ ਕਮਲਜੀਤ ਬੜਵੈਤ ਜੀ, ਤੇ ਉਹਨਾਂ ਦੇ ਨਾਲ ਮਹਿੰਦਰ ਸਿੰਘ ਦੋਸਾਂਝ ਸਾਹਿਬ, ਢੀਂਡਸਾ ਸਾਹਿਬ ਤੇ ਬਲਦੇਵ ਢੀਂਡਸਾ ਜੀ ਤੋਂ ਮੈਂ ਕਿ ਤੁਸੀਂ ਵਿਸ਼ੇਸ਼ ਤੌਰ ਤੇ ਉਸ ਕਾਰਜ ਲਈ ਆਏ ਆ ਜਿਸ ਕਾਰਜ ਦੀ ਇੱਕ ਨਵੀਂ ਗੱਲ ਤੋਰਨੀ ਉਹ ਵੱਡੇ ਨਹੀਂ ਕਰ ਸਕਦੇ, ਕਿਉਂਕਿ ਵੱਡੇ ਪੱਕ ਚੁੱਕੇ ਹੁੰਦੇ ਨੇ।
ਤਾਂ ਇਲਾਕੇ ਤੋਂ ਵੱਖ-ਵੱਖ ਥਾਂ ਇਹ ਜੋ ਕਵਿਤਾਵਾਂ ਦਾ ਸੁਮੇਲ ਇਹਦੇ ਵਿੱਚ ਹੈਗਾ, ਕੁੱਲ ਮਿਲਾ ਕੇ ਇੱਕੀ ਕਵਿਤਾਵਾਂ ਇਹਦੇ ਵਿੱਚ ਹੈਗੀਆਂ, ਤਾਂ ਉਹ ਬੜੀਆਂ ਵਿਲੱਖਣ ਤਰੀਕੇ ਨਾਲ ਆਪਾਂ ਨੂੰ ਇੱਕ ਮੈਸੇਜ ਦਿੰਦੀਆਂ।
ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ।
ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਦੋ ਦੂਣੀ ਚਾਰ ਦੀ ਵਧਾਈ ਦਿੰਦੀ ਹਾਂ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ। ਕਿਤਾਬ ਦਾ ਪਰਚਾ ਪੜ੍ਹਨ ਤੋਂ ਪਹਿਲਾਂ ਮੈਂ ਦੋ ਕੁ ਗੱਲਾਂ ਤੁਹਾਡੇ ਨਾਲ ਕਿਤਾਬ ਦੇ ਬਾਰੇ, ਇਹ ਕਿਵੇਂ, ਇਹ ਕਿੱਥੋਂ, ਇਹ ਕਿੱਥੋਂ ਉਪਜੀ ਤੇ ਇਹਦੇ ਬਾਰੇ ਜਿਹੜੀਆਂ ਅਸੀਂ ਕੁਝ ਗੱਲਾਂ ਸਾਂਝੀਆਂ ਕੀਤੀਆਂ, ਉਹਨਾਂ ਦੇ ਨਾਲ ਅਸੀਂ ਉਹ ਗੱਲਾਂ ਤੁਹਾਡੇ ਨਾਲ ਵੀ ਕੁਝ ਸਾਂਝੀਆਂ ਕਰਦੇ ਹਾਂ।
ਪੜ੍ਹਾਈ ਤੁਹਾਨੂੰ ਬੱਚਿਓ, ਮਨ ਚਿੱਤ ਲਾ ਕੇ ਸਕੂਲ ਵਿੱਚ ਪੜ੍ਹਨਾ, ਜਿਹੜਾ ਕੰਮ ਮਿਲੇ ਘਰੇ ਆ ਕੇ ਪੂਰਾ ਕਰਨਾ, ਪੁੱਛਣੋਂ ਸਵਾਲ ਨਾ ਜਮਾਤ ਵਿੱਚ ਝੱਕਿਓ, ਸਭ ਤੋਂ ਜ਼ਰੂਰੀ ਆ ਪੜ੍ਹਾਈ ਤੁਹਾਨੂੰ ਬੱਚਿਓ।
ਆ ਜਾਓ ਢੀਂਡਸਾ ਸਾਹਿਬ, ਆ ਜਾਓ, ਆ ਜਾਓ ਬਲਦੇਵ ਜੀ, ਆ ਜਾਓ, ਆ ਜਾਓ ਬਲਦੇਵ, ਆ ਜਾਓ ਸਰ, ਅਵਤਾਰ ਸਿੰਘ ਜੀ ਆ ਜਾਓ, ਮੈਡਮ ਆ ਜਾਓ। ਕਿਤਾਬ ਰਿਲੀਜ਼ ਸਮੇਂ।
ਵਰਗਾ ਨਹੀਂ ਸੀ। ਮੈਂ ਛੇ ਭੈਣਾਂ ਤੇ ਤਿੰਨ ਭਰਾਵਾਂ ਚੋਂ ਸਭ ਤੋਂ ਛੋਟਾ। ਤੁਹਾਨੂੰ ਇਹ ਮੈਂ ਸ਼ਾਰਟਲੀ ਗੱਲ ਕਰਾਂਗਾ, ਮੈਨੂੰ ਦਸਵੀਂ ਕਲਾਸ ਵਿੱਚ ਵੀ ਸਾਈਕਲ ਨਹੀਂ ਸੀ ਜੁੜਿਆ, ਤੁਰ ਕੇ ਜਾਂਦਾ ਰਿਹਾ, ਖੇਤੀ ਦਾ ਕੰਮ ਸੀ। ਔਰ ਮੇਰੇ ਨਾਲ ਦੇ ਜਿਹੜੇ ਬੱਚੇ ਆ, ਮੇਰੇ ਹਾਣੀ ਸੀਗੇ, ਮੇਰੇ ਨਾਲ ਦਾ ਹਾਣੀ ਪੰਦਰਾਂ ਜਣੇ ਅਸੀਂ ਜਗਤਪੁਰ ਸਕੂਲੇ ਪੜ੍ਹਦੇ ਸੀ। ਜਿਹੜੀਆਂ ਗੱਲਾਂ ਕਰਨਗੇ ਘਰ ਵਿੱਚ ਇਹ ਕਵਿਤਾਵਾਂ ਦੇ ਜ਼ਰੀਏ, ਸੋ ਬੱਚਿਆਂ ਦਾ ਜਿਹੜਾ ਇਹਦੇ ਵਿੱਚ ਦਿਲਚਸਪੀ ਵਧੇਗੀ। ਤੋ ਮੈਂ ਬਹੁਤਾ ਸਮਾਂ ਤਾਂ ਨਹੀਂ ਲੈਣਾ, ਕਿਉਂਕਿ ਪਹਿਲਾਂ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਅਮਰੀਕ ਸਿੰਘ ਜੀ ਤੋਂ ਕੁਝ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਆਪ ਇਸ ਦਾ ਪਿਆ ਸਤਿਕਾਰ ਨਾਲ ਉੱਤਰ ਦੇਵੋਗੇ। ਮੇਰਾ ਪਹਿਲਾ ਪ੍ਰਸ਼ਨ ਇਹ ਹੈ ਕਿ ਤੁਸੀਂ ਆਪਣੇ ਬਾਰੇ ਦੱਸੋ, ਆਪਣੀ ਮੁੱਢਲੀ ਪੜ੍ਹਾਈ ਬਾਰੇ ਅਤੇ ਆਪਣੇ ਪਰਿਵਾਰ ਬਾਰੇ ਦੱਸੋ।
ਜਿਹੜੀ ਗੱਲ ਆ ਅਸੀਂ ਇਸ ਤਰ੍ਹਾਂ ਕਹੀ ਆ, ਵਿਦਿਆਰਥੀ ਜਦੋਂ ਜਾਂ ਪਾਠਕ ਜਿਹੜੇ ਆ, ਬਾਲ ਪਾਠਕ ਆ, ਉਹ ਜਦੋਂ ਆਪਣੇ ਅਧਿਆਪਕ ਨੂੰ ਜਾਂ ਪੇਰੈਂਟਸ ਨੂੰ ਕੋਈ ਇਹ ਪੁਸਤਕ ਵਿੱਚ ਦੇ ਚੁੱਕਾ। ਛੇ ਕੈਸਟ ਜਿਹੜੀਆਂ ਆ, ਛੇ ਤੋਂ ਸੱਤ ਕੈਸਟ ਜਿਹੜੀਆਂ, ਛੇ ਕੈਸਟਾਂ ਮੇਰੀਆਂ ਸਮਰਾਵਾਂ ਵਾਲੀਆਂ ਬੀਬੀਆਂ ਨੇ ਰਾਜਾ ਸਾਹਿਬ ਦੀਆਂ ਰਿਕਾਰਡ ਕਰਾਈਆਂ, ਇੱਕ ਤਲਵੰਡੀ ਵਾਲੀਆਂ ਬੀਬੀਆਂ ਨੇ। ਪ੍ਰਸਿੱਧ ਢਾਡੀ ਚਰਨ ਸਿੰਘ ਆਲਮਗੀਰ, ਤਰਲੋਚਨ ਸਿੰਘ ਭਮੱਦੀ, ਪ੍ਰਿਤਪਾਲ ਸਿੰਘ ਬੈਂਸ ਤੇ ਦਾ ਮੈਨੂੰ ਯਾਦ।
ਮੈਂ ਸਿਰਫ ਇੰਨਾ ਹੀ ਦੱਸਣਾ ਚਾਹਨਾ ਹਾਂ ਕਿ ਜਦੋਂ ਮੈਂ ਤੁਹਾਡੇ ਵਰਗਾ ਵਿਦਿਆਰਥੀ ਸੀ, ਉਸ ਵੇਲੇ ਕਵਿਤਾ ਦਾ ਮਹੱਤਵ ਕੀ ਹੈ, ਬਾਲ ਸਾਹਿਤ ਦਾ ਮਹੱਤਵ ਕੀ ਹੈ। ਮੇਰੇ ਇੱਕ ਟੀਚਰ ਨੇ ਛੋਟੀ ਜਿਹੀ ਕਵਿਤਾ, ਉਹ ਆਪਾਂ ਸਾਰੇ ਬੱਚੇ ਦੇਖਦੇ ਨਾ ਮਹੀਨਿਆਂ ਦੇ ਨਾਮ, ਉਹਨਾਂ ਨੇ ਇੱਕ ਛੋਟੀ ਜਿਹੀ ਕਵਿਤਾ ਦੇ ਰੂਪ ਦੇ ਵਿੱਚ ਕਹੀ ਸੀ, ਤੀਹ ਦਿਨ ਸਤੰਬਰ ਦੇ, ਅਪ੍ਰੈਲ, ਜੂਨ, ਨਵੰਬਰ ਦੇ, ਬਾਕੀ ਸਭ ਦੇ ਇੱਕ ਤੇ ਤੀਹ, ਫਰਵਰੀ ਦੇ ਅੱਠ ਤੇ ਵੀਹ। ਜਿਹੜਾ ਬਾਲ ਸਾਹਿਤ ਐਦਾਂ ਦਾ ਹੋਵੇ ਤੁਹਾਡੇ ਮਨਾਂ ਦੇ ਵਿੱਚ, ਮੈਂ ਜਦੋਂ ਤੁਹਾਡਾ ਉਮਰ ਦਾ ਸੀ ਉਦੋਂ ਦਾ ਮੇਰੇ ਅੱਜ ਤੱਕ ਮਨ ਦੇ ਵਿੱਚ ਬੈਠਿਆ ਹੋਇਆ ਲੋਕ ਗੀਤ ਬਣ ਜਵੇ ਸਾਹਿਤ ਜਿਹੜਾ ਸਾਡਾ। ਧੰਨਵਾਦ।
ਸਮਾਗਮ ਅਜਿਹੇ ਸੀਗੇ ਇੱਕ ਮਹੀਨੇ ਦੌਰਾਨ ਜਿਹੜੇ ਪੱਤਰਕਾਰਾਂ ਵੱਲੋਂ ਕਿਤਾਬਾਂ ਵੱਲ ਨੂੰ ਮੁੜਨ ਦੇ ਸੀਗੇ। ਮੈਂ ਸਮਝਦਾ ਕਿ ਜਦੋਂ ਸਰਕਾਰਾਂ ਪੱਤਰਕਾਰਾਂ ਦਾ ਪੈਨ ਫੜਨ ਲੱਗ ਪੈਣ, ਫਿਰ ਉਹ ਕੁਦਰਤੀ ਆ ਕਿ ਸਾਹਿਤ ਵੱਲ ਨੂੰ ਤੁਰਦੇ ਆ। ਮੈਂ ਆਪ ਲੰਮਾ ਸਮਾਂ ਪੱਤਰਕਾਰੀ ਕੀਤੀ ਆ। ਮੇਰੇ 'ਚ ਦੌੜ ਹੁੰਦੀ ਸੀਗੀ ਇਹ ਕਿ ਮੈਂ ਕੋਈ ਅਜਿਹੀ ਖਬਰ ਲੈ ਕੇ ਆਵਾਂ ਜਿਹੜੀ ਪੰਜਾਬੀ ਟ੍ਰਿਬਿਊਨ ਦੇ ਫਰੰਟ ਪੇਜ ਤੇ ਛਪ ਜਾਏ, ਸਵੇਰੇ ਚਰਚਾ ਹੋਵੇ, ਮੇਰਾ ਨਾਂ ਹੋਵੇ, ਲੋਕ ਮੈਨੂੰ ਪੜ੍ਹਨ। ਪਰ
ਸੁਰਜੀਤ ਬਿੰਦਰਖੀਏ ਦੀ ਆਵਾਜ਼ 'ਚ ਤਾਂ ਤੁਸੀਂ ਇਹ ਸੁਣਿਆ ਹੀ ਹੋਣਾ। ਲੇਖਕ ਤਾਂ ਗਾਉਣ ਦੀ ਬਜਾਏ ਗੁਣ ਗਿਣਾ ਸਕਦਾ, ਸੋ ਓਨਾ ਕੁ ਮੈਂ ਯਤਨ ਕਰ ਦਿੰਦਾ। ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਭਾਬੀਆਂ ਨੱਕ ਬੁੱਲ ਵੱਢਦੀਆਂ ਨੇ ਤੇ ਵੀਰੇ ਬੇਵਸ ਲੱਗਦੇ ਨੇ। ਬੁੱਢੇ ਬਾਪ ਦੇ ਅੱਥਰੂ ਮਾਏ ਅੰਦਰੇ ਅੰਦਰ ਵਗਦੇ ਨੇ।
ਉਹੀ ਘਰ ਹੈ ਉਹੀ ਵਿਹੜਾ, ਉਹੀ ਘਰ ਹੈ ਉਹੀ ਵਿਹੜਾ, ਕਾਹਦਾ ਮਾਣ ਭਰਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਪੇਕੇ ਹੁੰਦੇ ਮਾਵਾਂ ਨਾਲ।
ਵੱਲੋਂ ਪ੍ਰਿੰਸੀਪਲ ਤਰਜੀਵਨ ਸਿੰਘ ਹੋਰਾਂ ਨੂੰ ਭੇਟ ਕੀਤਾ ਜਾ ਰਿਹਾ ਹੈ ਸਨਮਾਨ ਚਿੰਨ੍ਹ। ਸੋ ਇਹਨਾਂ ਤੋਂ ਬਾਅਦ ਸਰਦਾਰ ਕਮਲਜੀਤ ਸਿੰਘ ਪਣਵੈਤ ਹੋਰਾਂ ਦਾ ਜਿਹੜਾ ਸਨਮਾਨ।
ਸੰਧੂ ਸਾਹਿਬ, ਥੋੜਾ ਨਾਲ ਨੂੰ ਹੋਵੋ, ਆਏ ਲੱਗ ਗਿਆ।
ਸੋ ਇਹ ਸਨਮਾਨ ਦੀ ਰਸਮ। ਰੁਕ ਲਓ ਵਿਦਿਆਰਥੀਓ, ਬਸ ਦੋ ਮਿੰਟ ਹੋਰ।
ਜਿਹੜੇ ਸਾਡੇ ਛੋਟੇ ਵੀਰ ਨੇ ਇਹ ਖਾਸ ਰੁਝੇਵਾਂ ਆਪਣਾ ਛੱਡ ਕੇ, ਕਿਉਂਕਿ ਕਲਾਚੌਰ ਦੇ ਸਰਪੰਚ ਵੀ ਬਣੇ ਆ, ਇਹਨਾਂ ਨੂੰ ਅੱਜ ਬਹੁਤ ਜ਼ਰੂਰੀ ਰੁਝੇਵਾਂ ਸੀ ਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ।
ਹੁਣ ਸਾਰੇ ਆਏ ਹੋਏ ਜਿੰਨੇ ਸਾਥੀ ਨੇ, ਸਾਰਿਆਂ ਦਾ ਧੰਨਵਾਦ ਹੈ ਤੇ ਨਾਲ ਨਾਲ ਆਪਾਂ ਜਿਹੜੀ ਚਾਹ ਜ਼ਰੂਰ ਛਕ ਕੇ ਜਾਣੀ ਹੈ, ਉਹ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਾਂ ਚਾਹ ਜ਼ਰੂਰ ਛਕ ਕੇ।
ਚਾਚਾ ਸਾਹਿਬ ਬਹੁਤ ਖਰਾਬ ਨੇ।
ਠੀਕ ਹੈ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲਾਂ ਮੈਂ।